Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਜਿਹੜੀ ਸਬਜ਼ੀ ਬਣਾਉਣੀ ਹੈ ਜੀ, ਉਹ ਹੈਗੇ ਨੇ ਕਾਲੇ ਚਣੇ, ਜਿਨ੍ਹਾਂ ਨੂੰ ਛੋਲੇ ਵੀ ਕਿਹਾ ਜਾਂਦਾ। ਤੇ ਛੋਲਿਆਂ ਦੀ ਸਬਜ਼ੀ ਤਾਂ ਤੁਸੀਂ ਬਹੁਤ ਵਾਰੀ ਬਣਾ ਕੇ ਖਾਧੀ ਹੋਣੀ ਆ, ਪਰ ਅੱਜ ਆਪਾਂ ਬਣਾਵਾਂਗੇ ਜੀ ਬਿਲਕੁਲ ਸੁੱਕੇ ਮਸਾਲਾ ਚਨਾ, ਬਿਲਕੁਲ ਸਿੰਪਲ ਤੇ ਦੇਸੀ ਤਰੀਕੇ ਨਾਲ। ਤੇ ਸਭ ਤੋਂ ਪਹਿਲਾਂ ਹੁਣ ਆਪਾਂ ਇਹਨਾਂ ਚਣਿਆਂ ਨੂੰ ਉਬਾਲ ਲੈਂਦੇ ਆ, 2 ਤੋਂ 3 ਸੀਟੀਆਂ ਲਵਾਵਾਂਗੇ। ਤੇ ਇਹ ਮੈਂ ਪੂਰੀ ਰਾਤ ਭਿਉਂ ਕੇ ਰੱਖੇ ਸੀ ਤੇ ਚਣੇ ਕਾਫੀ, ਮਤਲਬ ਕਿ ਕਾਫੀ ਹੱਦ ਤੱਕ ਭਿੱਜ ਚੁੱਕੇ ਨੇ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਨਾਂ ਨੂੰ ਪਹਿਲਾਂ ਉਬਾਲ ਲੈਂਦੇ ਆ। ਤੇ ਚਣਿਆਂ ਨੂੰ ਮੈਂ 2 ਤੋਂ 3 ਵਾਰੀ ਚੰਗੀ ਤਰ੍ਹਾਂ ਧੋ ਲਿਆ ਸੀ। ਜਿਹੜਾ ਇਹਨਾਂ ਦਾ ਪਹਿਲਾ ਪਾਣੀ ਸੀ ਉਹ ਮੈਂ ਸਾਰਾ ਕੱਢ ਦਿੱਤਾ, ਇਹ ਬਿਲਕੁਲ ਸਾਫ਼ ਪਾਣੀ ਆ। ਤੇ ਆਪਾਂ ਇਸੇ ਪਾਣੀ ਦੇ ਵਿੱਚ ਚਣਿਆਂ ਨੂੰ ਉਬਾਲ ਲਾਂਗੇ। ਤੇ ਪਾਣੀ ਵੀ ਆਪਾਂ ਇੱਥੇ ਹੋਰ ਨਹੀਂ ਪਾਉਣਾ, ਬਸ ਇੰਨੇ ਪਾਣੀ ਦੇ ਵਿੱਚ ਆਪਾਂ ਜਿਹੜੇ ਚਣੇ ਉਬਾਲ ਕੇ ਤਿਆਰ ਕਰਾਂਗੇ, ਕਿਉਂਕਿ ਆਪਾਂ ਸੁੱਕੇ ਚਣੇ ਬਣਾਉਣੇ ਨੇ। ਚਮਚ ਆਪਾਂ ਲੂਣ ਦਾ ਪਾ ਦਾਂਗੇ ਤੇ ਕੁੱਕਰ ਨੂੰ ਕਰ ਦਿੰਦੇ ਹਾਂ ਜੀ ਬੰਦ। ਤੇ 2 ਤੋਂ 3 ਸੀਟੀਆਂ ਆਪਾਂ ਲਵਾ ਕੇ ਚਣੇ ਤਿਆਰ ਕਰ ਲੈਂਦੇ ਹਾਂ। ਤੇ ਤੜਕੇ ਵਾਸਤੇ ਮੈਂ ਇੱਥੇ ਲਏ ਨੇ 5-6 ਲਏ ਨੇ ਪਿਆਜ਼, ਇਹਨਾਂ ਨੂੰ ਲੰਬੇ ਪੀਸਾਂ ਵਿੱਚ ਕੱਟ ਲਿਆ। ਤੇ 3 ਲਏ ਨੇ ਟਮਾਟਰ, ਇੱਕ ਵੱਡੀ ਗੰਢੀ ਲਈ ਹੈ ਲਸਣ ਦੀ ਤੇ 4-5 ਲਈਆਂ ਹਰੀਆਂ ਮਿਰਚਾਂ। ਤੇ ਕੁਛ ਲਏ ਨੇ ਆਪਾਂ ਇੱਥੇ ਖੜੇ ਮਸਾਲੇ, ਜਿਨ੍ਹਾਂ ਵਿੱਚ ਇੱਕ ਲਈ ਆ ਵੱਡੀ ਇਲਾਇਚੀ, 2 ਲਈਆਂ ਹਰੀਆਂ ਇਲਾਇਚੀਆਂ ਤੇ 10-15 ਮਿਰਚਾਂ ਲਈਆਂ ਕਾਲੀਆਂ ਤੇ ਇੱਕ ਦਾਲਚੀਨੀ ਦਾ ਟੁਕੜਾ ਛੋਟਾ ਜਿਹਾ ਤੇ ਅੱਧਾ ਚਮਚ ਆਪਾਂ ਲਿਆ ਸਾਬਤ ਧਨੀਆ। ਇਹਨਾਂ ਨੂੰ ਆਪਾਂ ਕੁੰਡੇ ਵਿੱਚ ਕੁੱਟ ਕੇ ਤਿਆਰ ਕਰਾਂਗੇ ਗਰਮ ਮਸਾਲੇ ਨੂੰ। ਤੇ ਪਿਆਜ਼ ਆਪਾਂ ਕੱਟ ਕੇ ਪਾਵਾਂਗੇ ਜੀ ਸਬਜ਼ੀ ਵਿੱਚ, ਆਪਾਂ ਕੁੱਟ ਕੇ ਨਹੀਂ ਪਾਉਣੇ। ਸਾਬਤ ਮਸਾਲੇ ਜਿਹੜੇ ਆਪਾਂ ਲਏ ਨੇ, ਇਹਨਾਂ ਨੂੰ ਕੁੰਡੇ 'ਚ ਪਾ ਕੇ ਤੇ ਇਹਨਾਂ ਨੂੰ ਥੋੜ੍ਹਾ ਜਿਹਾ ਕੁੱਟ ਲੈਂਦੇ ਆ, ਕਿਉਂਕਿ ਕੁੰਡੇ ਵਿੱਚ ਕੁੱਟੇ ਮਸਾਲੇ ਦੀ ਸਬਜ਼ੀ ਜਿਹੜੀ ਬਹੁਤ ਸਵਾਦ ਬਣਦੀ ਆ। ਤੇ ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਕੁੱਟ ਕੇ ਤੇ ਨਾਲ ਹੀ ਵਿੱਚ ਇਹਦੇ ਲਸਣ ਨੂੰ ਕੁੱਟ ਲਾਂਗੇ। ਹੁਣ ਗਰਮ ਮਸਾਲਾ ਆਪਾਂ ਪੀਸ ਲਿਆ ਤੇ ਨਾਲ ਹੀ ਹੁਣ ਪਾ ਦਿੰਦੇ ਆ ਜੀ ਇਹਦੇ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਤੇ ਲਸਣ ਆਪਾਂ ਦੋਨੇ ਚੀਜ਼ਾਂ ਕੁੱਟ ਲਾਂਗੇ। ਤੁਸੀਂ ਚਾਹੋ ਤੇ ਇੱਥੇ ਅਦਰਕ ਵੀ ਪਾ ਸਕਦੇ ਹੋ। ਹਰੀਆਂ ਮਿਰਚਾਂ ਤੇ ਲਸਣ ਨੂੰ ਆਪਾਂ ਕੁੱਟ ਲਿਆ। ਤੁਸੀਂ ਦੇਖ ਸਕਦੇ ਹੋ ਕਿ ਜ਼ਿਆਦਾ ਬਰੀਕ ਨਹੀਂ ਆਪਾਂ ਰੱਖਣਾ, ਬਿਲਕੁਲ ਦਰਦਰੀਆਂ ਜਿਹੀਆਂ ਦੋਨੇ ਚੀਜ਼ਾਂ ਨੂੰ ਆਪਾਂ ਪੀਸ ਕੇ ਤਿਆਰ ਕੀਤਾ ਮਸਾਲੇ ਦੇ ਵਿੱਚ ਹੀ। ਤੇ ਇਹਨਾਂ ਨੂੰ ਕੱਢ ਲੈਂਦੇ ਹਾਂ ਹੁਣ ਇੱਕ ਪਲੇਟ ਵਿੱਚ। ਹਰੀ ਮਿਰਚ ਤੇ ਅਦਰਕ ਲਸਣ ਕੁੱਟਣ ਤੋਂ ਬਾਅਦ ਨਾਲ ਹੀ ਹੁਣ ਆਪਾਂ ਇਹਦੇ ਵਿੱਚ ਕੁੱਟ ਲਾਂਗੇ ਜੀ ਟਮਾਟਰ ਦਰਦਰੇ ਜੇ।
ਕੁੰਡੇ ਵਿੱਚ ਕੁੱਟੇ ਮਸਾਲੇ ਦੀ ਤੁਸੀਂ ਇੱਕ ਵਾਰੀ ਸੁੱਕੀ ਸਬਜ਼ੀ, ਤੁਸੀਂ ਜਿਹੜੀ ਮਸਾਲਾ ਚਨਾ ਆਪਾਂ ਬਣਾਉਣ ਲੱਗੇ ਆ, ਇਹ ਤੁਸੀਂ ਸਬਜ਼ੀ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ, ਬਹੁਤ ਸਵਾਦ ਬਣਦੀ ਹੈ। ਬਿਨਾਂ ਭੁੱਖ ਤੋਂ ਵੀ ਤੁਸੀਂ ਰੋਟੀ ਇੱਕ ਦੋ ਜ਼ਿਆਦਾ ਹੀ ਖਾਓਗੇ। ਤਿੰਨ ਸੀਟੀਆਂ ਲੱਗ ਗਈਆਂ ਨੇ ਚਣਿਆਂ ਨੂੰ ਤੇ ਹੁਣ ਇਹਨਾਂ ਨੂੰ ਉਤਾਰ ਲੈਂਦੇ ਆ, ਇੱਕ ਸਾਈਡ ਤੇ ਰੱਖਦੇ ਆ ਤੇ ਨਾਲ ਹੀ ਹੁਣ ਆਪਾਂ ਲਾਉਂਦੇ ਜੀ ਤੜਕਾ। ਪਿਆਜ਼ਾਂ ਨੂੰ ਜਿਹੜਿਆਂ ਨੂੰ ਆਪਾਂ ਕੱਟਿਆ ਲੰਬੇ ਲੰਬੇ, ਇਹਨਾਂ ਦੇ ਲੱਛੇ ਆ ਜਿਹੜੇ, ਇਹਨਾਂ ਨੂੰ ਕਰ ਲੈਂਦੇ ਜੀ ਹੱਥ ਦੇ ਨਾਲ ਥੋੜੇ ਵੱਖਰੇ ਵੱਖਰੇ, ਕਿਉਂਕਿ ਪਿਆਜ਼ ਆ ਜਿਹੜੇ ਜਲਦੀ ਭੁੱਜ ਜਾਣਗੇ, ਕਿਉਂਕਿ ਆਪਾਂ ਮਸਾਲੇ ਵਿੱਚ ਨਹੀਂ ਕੁੱਟਿਆ ਜੀਰਾ, ਤੇ ਇਸ ਕਰਕੇ ਆਪਾਂ ਹੁਣ ਵੱਖਰਾ ਪਾਵਾਂਗੇ ਤੇਲ ਦੇ ਵਿੱਚ। ਤੇ ਮਸਾਲੇ ਜੀਰੇ ਨੂੰ ਭੁੱਜਣ ਤੋਂ ਬਾਅਦ ਨਾਲ ਹੀ ਹੁਣ ਪਾ ਲਾਂਗੇ ਜੀ ਪਿਆਜ਼। ਤੇ ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। 2 ਮਿੰਟ ਆਪਾਂ ਪਿਆਜ਼ ਭੁੰਨ ਲਏ ਨੇ ਤੇ ਹੁਣ ਆਪਾਂ ਜਿਹੜਾ ਕੁੱਟਿਆ ਸੀ ਮਸਾਲਾ ਉਹ ਵਿੱਚ ਪਾ ਦਿੰਨੇ ਆ ਇਹਦੇ, ਹਰੀ ਮਿਰਚ, ਲਸਣ ਤੇ ਸਾਬਤ ਮਸਾਲਾ ਜਿਹੜਾ ਕੁੱਟਿਆ ਸੀ। ਤੇ ਹੁਣ ਇਹਨੂੰ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਫਿਰ ਆਪਾਂ ਬਾਕੀ ਦੇ ਮਸਾਲੇ ਪਾਉਂਦੇ ਆ। ਮਸਾਲੇ ਨੂੰ ਆਪਾਂ ਸਾਰੇ ਨੂੰ ਭੁੰਨ ਲਿਆ ਚੰਗੀ ਤਰ੍ਹਾਂ ਤੇ ਹੁਣ ਇਹਦੇ ਵਿੱਚ ਪਾ ਦਾਂਗੇ ਜੀ ਅੱਧਾ ਚਮਚ ਆਪਾਂ ਨਮਕ ਦਾ ਪਾਵਾਂਗੇ, ਕਿਉਂਕਿ ਆਪਾਂ ਚਣਿਆਂ ਦੇ ਵਿੱਚ ਵੀ ਪਾਇਆ ਸੀ ਅੱਧਾ ਚਮਚ, ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਤੇ ਨਾਲ ਹੀ ਪਾ ਦਾਂਗੇ ਆਪਾਂ 1 ਚਮਚ ਹਲਦੀ ਪਾਊਡਰ ਤੇ ਅੱਧਾ ਚਮਚ ਪਾਵਾਂਗੇ ਆਪਾਂ ਲਾਲ ਮਿਰਚ ਦਾ, ਕਿਉਂਕਿ ਹਰੀਆਂ ਆਪਾਂ 3-4 ਮਿਰਚਾਂ ਪਾਈਆਂ ਨੇ ਤੇ ਤਿੱਖੀ ਤੁਸੀਂ ਆਪਣੇ ਸਵਾਦ ਮੁਤਾਬਕ ਬਣਾ ਸਕਦੇ ਹੋ। ਤੇ ਇੱਕ ਚਮਚ ਹੀ, ਅੱਧਾ ਚਮਚ ਹੀ ਪਾਵਾਂਗੇ ਆਪਾਂ ਲਾਲ ਮਿਰਚ ਦਾ, ਕਸ਼ਮੀਰੀ ਲਾਲ ਮਿਰਚ, ਇਹਦੇ ਨਾਲ ਕਲਰ ਆ ਜਿਹੜਾ ਬਹੁਤ ਵਧੀਆ ਆਉਂਦਾ। ਤੇ ਹੁਣ ਇਹਨਾਂ ਨੂੰ ਸਾਰੇ ਮਸਾਲਿਆਂ ਨੂੰ ਮਿਕਸ ਕਰਕੇ ਤੇ ਭੁੰਨ ਲੈਂਦੇ ਆ। ਮਸਾਲਾ ਇੱਧਰ ਆਪਣਾ ਸਾਰਾ ਚੰਗੀ ਤਰ੍ਹਾਂ ਭੁੱਜ ਗਿਆ ਤੇ ਹੁਣ ਹੀ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਕੁੱਟੇ ਹੋਏ ਟਮਾਟਰ। ਤੇ 2 ਮਿੰਟ ਆਪਾਂ ਹੋਰ ਭੁੰਨ ਲਾਂਗੇ ਮਸਾਲੇ ਨੂੰ। ਇੱਧਰ ਆਪਾਂ ਆਪਣੇ ਚਨੇ ਵੀ ਚੈੱਕ ਕਰ ਲੈਂਦੇ ਆ। ਬਹੁਤ ਸੋਹਣੇ ਆਪਣੇ ਚਨੇ ਜਿਹੜੇ ਗਲ ਗਏ ਪੂਰੀ ਤਰ੍ਹਾਂ, ਨਾਲ ਸੌਫਟ ਹੋ ਗਏ ਨੇ, ਆ ਤੁਸੀਂ ਦੇਖ ਸਕਦੇ ਹੋ। ਮਸਾਲਾ ਆਪਣਾ ਪੂਰਾ ਚੰਗੀ ਤਰੀਕੇ ਨਾਲ ਭੁੱਜ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਜੀ ਚਣਿਆਂ ਨੂੰ।
ਇਹਨਾਂ ਨੂੰ ਕਰ ਦਿੰਦੇ ਆ ਮਿਕਸ। ਮਸਾਲਾ ਚਨੇ ਆਪਣੇ ਬਣ ਕੇ ਬਿਲਕੁਲ ਤਿਆਰ ਹੋ ਗਏ ਨੇ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਇਹਨਾਂ ਦਾ ਕਲਰ ਬਣਿਆ ਤੇ ਖਾਣ ਵਿੱਚ ਵੀ ਇਹ ਬਹੁਤ ਸਵਾਦ ਬਣੇ ਨੇ। ਤੁਸੀਂ ਵੀ ਇੱਕ ਵਾਰੀ ਜ਼ਰੂਰ ਮੇਰੇ ਤਰੀਕੇ ਨਾਲ, ਦੇਸੀ ਤਰੀਕੇ ਨਾਲ ਬਣਾ ਕੇ ਦੇਖਿਓ ਮਸਾਲਾ ਚਨੇ, ਬਹੁਤ ਵਧੀਆ ਬਣਦੇ ਨੇ। ਇਹਨੂੰ ਤੁਸੀਂ ਚੌਲਾਂ ਨਾਲ ਖਾਓ, ਚਾਹੇ ਪਰੌਂਠੀ ਨਾਲ ਖਾਓ, ਪੂੜੀਆਂ ਨਾਲ ਖਾਓ, ਜਿਸ ਮਰਜ਼ੀ ਚੀਜ਼ ਨਾਲ ਤੁਸੀਂ ਖਾ ਸਕਦੇ ਹੋ। ਖਾਣ ਵਿੱਚ ਬਹੁਤ ਸਵਾਦ ਲੱਗਦੇ ਨੇ ਤੇ ਬਿਲਕੁਲ ਸਿੰਪਲ ਤੇ ਸਾਦੇ ਤਰੀਕੇ ਨਾਲ 10-15 ਮਿੰਟਾਂ ਵਿੱਚ ਬਣ ਕੇ ਤਿਆਰ ਹੋ ਜਾਂਦੇ ਨੇ। ਤੇ ਜੇਕਰ ਅੱਜ ਦੀ ਰੈਸਪੀ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।